ਕੀ ਗੱਲ ਹੋ ਗਈ ਵੀਰੇ?
ਪਤਾ ਨਹੀਂ ਬਾਈ, ਐਕਸੀਡੈਂਟ ਹੋਇਆ ਕਿ ਕੋਈ ਮਾਰ ਮੂਰ ਕੇ ਸੱਟ ਗਿਆ, ਮੈਨੂੰ ਤਾਂ ਪਤਾ ਨਹੀਂ ਬਾਈ, ਮੈਂ ਵੀ ਹੁਣੇ ਦੇਖਿਆ ਆ ਕੇ ਯਾਰ।
ਤੇ ਬਾਈ ਫਿਰ ਖੜੇ ਕੀ ਕਰਦੇ ਆ? ਆਪਾਂ ਹਸਪਤਾਲ ਲੈ ਜਾਂਦੇ ਬਾਈ ਨੂੰ।
ਵੀਰੇ, ਅਸੀਂ ਨਹੀਂ ਹਸਪਤਾਲ ਦੇ ਚੱਕਰ 'ਚ ਪੈਣਾ, ਨਾ ਅਸੀਂ ਲੈ ਕੇ ਆਣਾ, ਬਾਅਦ 'ਚ ਕੱਲ੍ਹ ਨੂੰ ਪੁਲਿਸ ਸਾਨੂੰ ਘਸੀੜੂਗੀ।
ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਤੁਸੀਂ ਬਾਈ? ਹਜੇ ਤਾਂ ਉਹਦੇ ਸਾਹ ਚੱਲਦੇ ਆ, ਆਪਾਂ ਹਸਪਤਾਲ ਲੈ ਜਾਂਦੇ, ਬਚ ਜੂਗਾ ਵਿਚਾਰਾ।
ਉਹ ਭਰਾਵਾ, ਜੇ ਤੈਨੂੰ ਇਹਦੀ ਇੰਨੀ ਫਿਕਰ ਆ ਨਾ, ਤੂੰ ਹੀ ਲੈ ਜਾ, ਅਸੀਂ ਨਹੀਂ ਇਹ ਥਾਣੇ ਕਚਹਿਰੀਆਂ ਦੇ ਚੱਕਰ 'ਚ ਪੈ ਸਕਦੇਗੇ।
ਚਲ ਐਂ ਕਰੋ, ਤੁਸੀਂ ਮੇਰੀ ਮਦਦ ਕਰਾ ਦਿਓ ਮਾੜੀ ਜਿਹੀ।
ਕਰਾ ਦੇਣਾ ਬਈ ਮਦਦ।
ਇਹਨਾਂ ਦੇ ਘਰੇ ਕਾਲ ਕੀਤੀ ਤੁਸੀਂ?
ਨਾ ਜੀ, ਮੈਨੂੰ ਤਾਂ ਇਹਨਾਂ ਦੇ ਘਰਦਿਆਂ ਦਾ ਪਤਾ ਹੀ ਨਹੀਂ ਜੀ।
ਫਿਰ ਤੁਸੀਂ ਇਹਨੂੰ ਕਿਵੇਂ ਲੈ ਕੇ ਆਏ?
ਉਹ ਤਾਂ ਜੀ ਰਾਹ 'ਚ ਐਕਸੀਡੈਂਟ ਹੋਇਆ ਪਿਆ ਸੀਗਾ ਇਹਨਾਂ ਦਾ, ਬੰਦੇ ਖੜੇ ਦੇਖੀ ਜਾਂਦੇ ਸੀ, ਕਿਸੇ ਨੇ ਹੱਥ ਹੀ ਨਹੀਂ ਪਾਇਆ।
ਕੋਈ ਇਹਦੀ ਆਈਡੀ, ਕੋਈ ਇਹਦਾ ਆਈਡੀ ਪ੍ਰੂਫ ਵਗੈਰਾ ਕੁਛ?
ਕੁਛ ਨਹੀਂ ਪਤਾ ਜੀ, ਬਸ ਇਹਨਾਂ ਦੀ ਗੱਡੀ ਦਾ ਨੰਬਰ ਯਾਦ ਹੈ।
ਅੱਛਾ, ਚਲੋ ਐਂ ਕਰੋ ਫਿਰ, ਤੁਸੀਂ ਇਹ ਆਪਦਾ ਐਡਰੈਸ ਤੇ ਇਹਦੀ ਗੱਡੀ ਦਾ ਨੰਬਰ ਨੋਟ ਕਰਾ ਦਿਓ ਤੇ ਫਿਰ ਤੁਸੀਂ ਚਲੇ ਜਾਓ।
ਠੀਕ ਹੈ ਜੀ।
ਠੀਕ ਹੋ ਵੀਰੇ ਹੁਣ?
ਹਾਂਜੀ ਬਾਈ, ਹੁਣ ਤਾਂ ਠੀਕ ਆ।
ਤੁਹਾਨੂੰ ਪਤਾ ਨਾ ਸ਼ਰਾਬ ਪੀ ਕੇ ਗੱਡੀ ਚਲਾਉਣਾ ਕਾਨੂੰਨੀ ਜੁਰਮ ਆ, ਫਿਰ ਤੁਸੀਂ ਕਿਉਂ ਸ਼ਰਾਬ ਪੀ ਕੇ ਗੱਡੀ ਚਲਾਈ?
ਡਾਕਟਰ ਸਾਹਿਬ, ਮੇਰੇ ਨਾ ਦੋਸਤ ਦੀ ਪਾਰਟੀ ਸੀ, ਉਹਨਾਂ ਦੇ ਜ਼ਿਆਦਾ ਜ਼ੋਰ ਪਾਉਣ ਤੇ ਬਸ ਮੈਥੋਂ ਨਾ ਨਹੀਂ ਹੋਈ।
ਉਹ ਤਾਂ ਠੀਕ ਆ, ਪਰ ਘੱਟੋ ਘੱਟ ਗੱਡੀ ਦੇ ਡਾਕੂਮੈਂਟਸ ਤਾਂ ਨਾਲ ਲੈ ਕੇ ਚੱਲਿਆ ਕਰੋ ਯਾਰ। ਜੇ ਉਹ ਮੁੰਡੇ ਨੂੰ ਤੇਰੀ ਗੱਡੀ ਦਾ ਨੰਬਰ ਨਾ ਯਾਦ ਹੁੰਦਾ ਤਾਂ ਤੇਰੇ ਘਰਦਿਆਂ ਨੂੰ ਨਹੀਂ ਸੀ ਬੁਲਾਇਆ ਜਾਣਾ।
ਪਰ ਡਾਕਟਰ ਸਾਹਿਬ, ਡਾਕੂਮੈਂਟਸ ਤਾਂ ਮੇਰੀ ਗੱਡੀ 'ਚ ਹੀ ਪਏ ਸੀ, ਪਰਸ ਤੇ ਮੋਬਾਈਲ ਵੀ ਮੇਰੀ ਜੇਬ 'ਚ ਸੀ।
ਪਰ ਪੁਲਿਸ ਵਾਲੇ ਤਾਂ ਕਹਿੰਦੇ ਸਾਨੂੰ ਗੱਡੀ 'ਚੋਂ ਕੁਛ ਨਹੀਂ ਮਿਲਿਆ।
ਡਾਕਟਰ ਸਾਹਿਬ, ਇਸ ਦਾ ਪੱਕਾ ਉਹ ਕਰਤੂਤ ਆ ਜਿਹੜਾ ਬਾਈ ਨੇ ਇੱਥੇ ਛੱਡ ਗਿਆ ਵਾ। ਬਾਈ ਦੀ ਘੜੀ ਤੇ ਛਾਪ ਵੀ ਬਾਈ ਦੇ ਕੋਲ ਹੈ ਨਹੀਂ। ਮੰਨਿਆ ਸਰ ਕੁਛ ਇਹ?
ਨਹੀਂ, ਇਹ ਕੁਝ ਨਹੀਂ ਮੰਨਿਆ। ਇਹ ਤਾਂ ਉਦੋਂ ਦੀ ਇੱਕ ਹੀ ਗੱਲ ਕਹਿੰਦਾ, ਮੈਂ ਕੁਝ ਨਹੀਂ ਚੋਰੀ ਕੀਤਾ।
ਫਿਰ ਸਰ, ਇਹਨੂੰ ਤੁਸੀਂ ਆਪਦੇ ਤਰੀਕੇ ਨਾਲ ਮਨਾ ਕੇ ਦੇਖੋ।
ਮੈਂ ਇਹਦੇ ਤੇ ਸਾਰੇ ਤਰੀਕੇ ਅਪਣਾ ਚੁੱਕਾ, ਪਰ ਇਹਦਾ ਇੱਕ ਹੀ ਜਵਾਬ ਆ, ਮੈਂ ਕੁਝ ਨਹੀਂ ਚੋਰੀ ਕੀਤਾ।
ਮੈਂ ਚੋਰੀ ਕੀਤੀ ਹੈ ਜੀ।